ਮੁੰਬਈ ਕਸਟਮ ਵਿਭਾਗ ਦੇ ਹਵਾਬਾਜ਼ੀ ਅਧਿਕਾਰੀਆਂ ਨੇ ਅੱਠ ਕਰੋੜ ਰੁਪਏ ਦੇ ਨਸ਼ੀਲੇ ਪਦਾਰਥ ਜ਼ਬਤ ਕੀਤੇ ਹਨ। ਇਹ ਕਾਰਵਾਈ ਉਨੱਤੀ ਅਤੇ ਤੀਹ ਜੁਲਾਈ ਨੂੰ ਕੀਤੀ ਗਈ ਸੀ। ਇਸ ਵਿੱਚ ਚਾਰ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਕਸਟਮ ਅਧਿਕਾਰੀਆਂ ਨੇ ਛਤਰਪਤੀ ਸ਼ਿਵਾਜੀ ਮਹਾਰਾਜ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਬੈਂਕਾਕ ਤੋਂ ਆ ਰਹੀ ਫਲਾਈਟ ਨੰਬਰ ਵੀਹ ਜੀ ਸੱਤ ਸੱਤ ਜ਼ੀਰੋ ਤੋਂ ਤਿੰਨ ਤਿੰਨ ਸ਼ੱਕੀ ਯਾਤਰੀਆਂ ਨੂੰ ਰੋਕਿਆ। ਉਹਨਾਂ ਦੇ ਸਮਾਨ ਦੀ ਤਲਾਸ਼ੀ ਦੌਰਾਨ ਇੱਕ ਪੁਆਇੰਟ ਨੌਂ ਨੌਂ ਕਿਲੋਗ੍ਰਾਮ ਹਾਈਡਰੋਪੋਨਿਕ ਵੀਡ ਗਾਂਜਾ ਮਿਲਿਆ, ਜਿਸ ਦੀ ਬਾਜ਼ਾਰ ਵਿੱਚ ਕੀਮਤ ਲਗਭਗ ਦੋ ਕਰੋੜ ਰੁਪਏ ਹੈ। ਮੁੰਬਈ ਹਵਾਈ ਅੱਡੇ ਤੇ ਇੱਕ ਹੋਰ ਮਾਮਲੇ ਵਿੱਚ ਬੈਂਕਾਕ ਫਲਾਈਟ ਨੰਬਰ ਛੇ ਈ ਦਸ ਅੱਠ ਤੋਂ ਇੱਕ ਯਾਤਰੀ ਤੋਂ ਛੇ ਪੁਆਇੰਟ ਬਾਈ ਕਿਲੋਗ੍ਰਾਮ ਗਾਂਜਾ ਬਰਾਮਦ ਕੀਤਾ ਗਿਆ। ਇਸ ਦੀ ਬਾਜ਼ਾਰ ਵਿੱਚ ਕੀਮਤ ਛੇ ਕਰੋੜ ਰੁਪਏ ਹੈ। ਦੋਵੇਂ ਮਾਮਲਿਆਂ ਵਿੱਚ ਹਵਾਬਾਜ਼ੀ ਅਧਿਕਾਰੀਆਂ ਨੇ ਅੱਠ ਕਰੋੜ ਰੁਪਏ ਦੇ ਨਸ਼ੀਲੇ ਪਦਾਰਥ ਜ਼ਬਤ ਕੀਤੇ ਹਨ। ਪੁਲਿਸ ਨੇ ਕਿਹਾ ਹੈ ਕਿ ਮੁਲਜ਼ਮਾਂ ਨੇ ਇਹਨਾਂ ਹਾਈਡਰੋਪੋਨਿਕ ਬੂਟੀ ਦੇ ਪੈਕਟਾਂ ਨੂੰ ਕਾਲੇ ਅਤੇ ਪਾਰਦਰਸ਼ੀ ਵੈਕਿਊਮ ਸੀਲਬੰਦ ਪੈਕਟਾਂ ਵਿੱਚ ਟਰਾਲੀ ਬੈਗ ਦੇ ਅੰਦਰ ਲੁਕਾਇਆ ਸੀ। ਸਾਰੇ ਯਾਤਰੀਆਂ ਨੂੰ ਐਨਡੀਪੀਐਸ ਧਾਰਾ ਉੱਨੀ ਸੌ ਪਚਾਸੀ ਦੇ ਤਹਿਤ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।